तुसी देख रहे हो स्टार न्यूज 18 तो परिवार मैम्बर मोर्चे दे आगुआ वालों तीस दसंबर नीजी पंजाब का पुतला फूकण का एलान पिंडा विच कतल हुए दो नौजवान मापे पुलिस प्रशासन खिलाफ लड़ेंगे आर पार दी लड़ाई सारिया सामाजिक ते धार्मिक जथेबंदिया नु बलविंदर कुमड़ा ने पीड़ित परिवार का साथ देन दी कीती अपील परिवार ने लगाए सरकार अते प्रशासन ते वादा खिलाफी का दोष आओ देखते दे हाँ एक खबर विस्तार सहित

ਮੋਰਚੀ ਦੇ ਸੀਨੀਅਰ ਅਗੂ ਅਤੇ ਉਹਗੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਮੜਾ ਦੀ ਅਗਵਾਈ ਵਿੱਚ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਇਹ ਐਲਾਨ ਕੀਤਾ ਗਿਆ ਕਿ ਆਉਣ ਵਾਲੀ ਤੀ ਦਸੰਬਰ ਨੂੰ 11 ਵਜੇ ਫੇਸ 7 ਦੀਆਂ ਲਾਈਟਾਂ ਵਾਲੇ ਚੌਂਕ ਵਿੱਚ ਡੀਜੀਪੀ ਪੰਜਾਬ ਦਾ ਪੁਤਲਾ ਫੂਕਿਆ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਮੋਹਾਲੀ ਪ੍ਰਸ਼ਾਸਨ ਦੇ ਦਫ਼ਤਰਾਂ ਦੇ ਗੇੜੇ ਮਾਰ-ਮਾਰ ਥੱਕ ਚੁੱਕੇ ਹਾਂ। ਉਹਨਾਂ ਕਿਹਾ ਕਿ ਤਰਨਾ ਚੁਕਵਾਉਣ ਵੇਲੇ मोहाली सारे प्रशासन विधायक ने साठे दिलास नहीं है उना पंजाब वास बेनती कि सू इफ दवा इस ती दसंबर रोस प्रदर्शन जरूर पहुंचो इस मौके बलविंदर कुम्बड़ा ने कहा कि सरकार ने इस परिवार वादे पूरे करने चाहिए ਉਨਾ ਕਿਹਾ ਕਿ ਪ੍ਰਸ਼ਾਸਨ ਦੀ ਮਾੜੀ ਹਾਲਤ ਕਰਕੇ ਹੀ ਲੋਕਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਉੱਠ ਰਿਹਾ ਹੈ। ਕੁੰਮੜਾ ਨੇ ਸਮੂਹ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਇਹਨਾਂ ਪਰਿਵਾਰਾਂ ਦੀ ਮਦਦ ਕਰਨ ਤੇ ਇਨਸਾਫ ਦਿਵਾਉਣ ਲਈ 30 ਦਸੰਬਰ ਨੂੰ 11 ਵਜੇ ਸਵੇਰੇ ਫੇਸ 7 ਦੀਆਂ ਲਾਈਟਾਂ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। इस मौके रेशम सिंह कालो हरनेक सिंह मलुआ ऋषिराज महार बलविंदर सिंह सोनिया रानी सुरिंदर सिंह चिंदा ममता रणजीत कौर मंजीत सिंह करिशन कुमार आदि हाजिर हुए आओ देख दे हाँ पीड़ित परिवार ते आगुआ इस बारे की कहना है वाहगुरु जी का खालसा ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਅੱਜ ਪ੍ਰੈਸਰ ਆਹੀਂ ਰੱਬ ਵਰਗੇ ਸਰੋਤੇ ਜਿਹੜੇ ਕਾਰਜਖਰਚ ਬੈਠੇ ਸਾਡੀ ਆਵਾਜ਼ ਨੂੰ ਸੁਣਦੇ ਹੋਏ ਤੇ ਸਰਕਾਰ ਦੇ ਜਿਹੜੇ ਗੁੰਗੇ ਤੇ ਬੋਲੇ ਆਫੀਸਰ ਸਾਹਿਬਾਨ ਤੇ ਸਾਡੀ ਪੰਜਾਬ ਦੀ ਮਾਨਯੋਗ ਸਰਕਾਰ ਜੋ ਨਹੀਂ ਸੁਣਾਈ ਕਰ ਰਹੀ ਹੈ ਉਹਦੀ ਸੁਣਾਉਣ ਵਾਸਤੇ ਅਸੀਂ ਪ੍ਰੈਸਰ ਆਹੀਂ ਇੱਕ ਤੁਹਾਡੇ ਧਿਆਨ ਚ ਲਿਆਣਾ ਚਾਹੁੰਦੇ ਹਾਂ ਕਿ ਜੋ 13 ਤਰੀਕ ਨੂੰ 13 11 ਨੂੰ ਇੱਕ ਕੁੰਬੜਾ ਜਿਹੜੇ ਹੈ ਬਹੁਤ ਹੀ ਬੇਰਮੀ ਨਾਲ ਦੋ ਬੱਚਿਆਂ ਦੇ ਦੋ ਬੁੰਡਿਆਂ ਦੇ ਕਤਲ ਕਰ ਦਿੱਤੇ ਸੀ ਉਸ ਦੇ ਸਬੰਧ ਚ ਕਈ ਵਾਰੀ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ ਧਰਨਾ ਬਜਾਰਾ ਲਾ ਚੁੱਕੇ ਨੇ ਤੇ ਐਸਐਸਪੀ ਦਫਤਰ ਦਾ ਕਰੋ ਜਿਹੜਾ ਕੀਤਾ ਸੀ ਅਸੀਂ 9 ਤਰੀਕ ਨੂੰ 9 ਤਰੀਕ ਨੂੰ ਐਸਐਸਪੀ ਦਫਤਰ ਦਾ ਕਰੋ ਜਦੋਂ ਕੀਤਾ ਸੀ ਏਡੀਸੀ ਮੁਹਾਲੀ ਨੇ ਆ ਕੇ ਥੱਲੇ ਸਾਡਾ ਇੱਕ ਮੰਗ ਪੱਤਰ ਲਿਆ ਸੀ ਉਹ ਚ ਵਾਦਾ ਕੀਤਾ ਸੀ ਵੀ ਜਿਹੜੇ ਪਰਿਵਾਰ ਨਾਲ ਕੀਤੇ ਗਏ ਵਾਦੇ ਜਦੋਂ 에어ਪੋਰਟ ਰੋਡ ਦੇ ਧਰਨਾ ਚਕਾਇਆ ਉਸ ਦਿਨ ਵੀ ਵਾਅਦੇ ਕੀਤੇ ਜਦੋਂ ਸੰਸਕਾਰ ਹੋਇਆ ਮੁੰਡਿਆਂ ਦਾ ਉਦੋਂ ਵੀ ਵਾਅਦੇ ਕੀਤੇ ਜਦੋਂ ਭੋਗ ਪਿਆ ਉਥੇ ਜਾ ਕੇ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਮਾਨਯੋਗ ਐਸਡੀਐਮ ਸਾਹਿਬ ਸਾਰੇ ਜਿਹੜੇ ਵਾਅਦੇ ਕਰਕੇ ਆਏ ਸੀ ਜਿਵੇਂ ਅਸੀਂ ਜਿੱਕਾ ਕਰੋੜ ਰੁਪਏ ਦੀ ਮੰਗ ਰੱਖੀ ਸੀ ਇੱਕ ਪਰਿਵਾਰ ਨੂੰ ਤੇ ਸਰਕਾਰੀ ਨੌਕਰੀ ਇੱਕ ਪਰਿਵਾਰ ਨੂੰ ਕਿਹਾ ਸੀ ਵੀ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ ਚਾਹੀਦੀ ਹੈ ਦੂਜੀਆਂ ਜਿਹੜੀਆਂ ਪਬਲਿਕ ਦੀਆਂ ਮੰਗਾਂ ਸੀ ਉਹਨਾਂ ਦੇ ਆਧਾਰ ਕਾਰਡ ਰਸਣ ਕਾਰਡ ਕੱਟਣ ਦੀ ਸੀ ਤੀਜੇ ਜਿਹੜੇ ਸਾਡੇ ਤੇ ਪਰਚੇ ਦਰਜ ਕਰੇ ਜੋ ਪਰਿਵਾਰਾਂ ਨੇ ਜਿਹਦੀਆਂ ਦੀ ਮਦਦ ਕੀਤੀ ਹੈ ਦੋ ਵਿਅਕਤੀ ਕਿਉਂ ਬੰਦੀਪ ਸਿੰਘ ਉਹੇ ਬੇਟਾ ਮੇਰਾ ਇਹ ਆ ਪ੍ਰਵਿੰਦਰ ਸਿੰਘ ਉਹਦੇ ਖਿਲਾਫ ਪਰਚੇ ਦਰਜ ਕੀਤੇ ਸੀ ਵੀ ਉਹ ਰੱਦ ਕੀਤੇ ਜਾਣ ਏਡੀਸੀ ਨੇ ਮਾਨਯੋਗ ਏਡੀਸੀ ਮੋਹਾਲੀ ਨੇ ਸਾਤੋਂ ਇੱਕ ਹਫਤੇ ਦਾ ਉਹ ਤਾਂ ਤਿੰਨ ਦਿਨ ਕਹਿੰਦੇ ਸੀ ਇੱਕ ਹਫਤੇ ਦਾ ਸਮਾਂ ਦਿੱਤਾ ਸੀ ਪਰ ਅਸੀਂ 15 ਦਿਨ ਦਾ ਸਮਾਂ ਦਿੱਤਾ ਸੀ ਜੋ ਕੱਲ ਪੂਰਾ ਹੋ ਚੁੱਕਾ ਹੈ 15 ਦਿਨ ਪਰ ਲੇਕਿਨ ਉਹ ਸਰਕਾਰ ਦੇ ਕੰਨ ਦੇ ਪਬਲਿਕ ਅਧਿਕਾਰੀਆਂ ਦੇ ਸਰਕਾਰੀ ਬਾਬੂਆਂ ਦੇ ਕੰਨ ਦੇ ਕੋਈ ਜੂੜਾ ਸਰ ਕੀ ਨਾ ਹੀ ਉਹ ਮੁੰਡੇ ਜਿਹੜੇ ਕਤਲ ਸੀ ਇਸ ਕੇਸ ਚ ਦੋ ਮੁੰਡੇ ਇਨਵੋਲਵ ਹੈ ਕਤਲ ਜਿਹੜੇ ਉਹ ਸ਼ਰਿਆਮ ਬਾਹਰ ਫਿਰ ਰਹੇ ਨੇ ਪਰਿਵਾਰਾਂ ਨੂੰ ਧਮਕੀਆਂ ਦੇ ਰਹੇ ਨੇ ਤੇ ਆਪਣੀਆਂ ਜਿਹੜੀਆਂ ਰੋਜ਼ ਵੀਡੀਓ ਫੋਟੋਆਂ ਅਪਲੋਡ ਕਰਕੇ ਨੈੱਟ ਤੇ ਪਾ ਰਹੇ ਨੇ ਜਦ ਕਿ ਜਿਹੜਾ ਬਹੁਤ ਹੀ ਬੇਕੌਫ ਨਾਲ ਘੁੰਮ ਰਹੇ ਨੇ ਜਿਹੜੇ ਕਤਲ ਨੇ ਉਹਨਾਂ ਕਰਕੇ ਅੱਜ ਪਰਿਵਾਰ ਦੁਖੀ ਹੋ ਕੇ ਫੇਰ ਦੁਬਾਰਾ ਅਸੀਂ ਜਿਹੜੀ ਕਮੀਟਿੰਗ ਕੀਤੀ ਹੈ ਇੱਥੇ ਸਵੇਰ ਦੀ ਮੀਟਿੰਗ ਚੱਲ ਰਹੀ ਹੈ ਸਾਡੀ ਮੀਟਿੰਗ ਕਰਕੇ ਜਿਹੜਾ ਹੁਣ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਫੇਰ ਸੱਤ ਦਿਨ ਲਾਈਟਾਂ ਕੋਲੇ 30 ਤਰੀਕ ਦਿਨ ਸੋਮਵਾਰ ਨੂੰ ਅਸੀਂ ਅੱਜ ਇੱਕ ਫੇਰ ਵੀ 5-6 ਦਿਨ ਦਾ ਟਾਈਮ ਦੇ ਰਹੇ ਨੇ ਤੇ ਉਹ ਜਦੋਂ ਤੱਕ ਕਤਲ ਨਹੀਂ ਫੜ ਹੁੰਦੇ ਤੇ ਦੂਜਾ ਜਿਹੜੀਆਂ ਪਰਿਵਾਰ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਅਸੀਂ ਫੇਰ ਸਤਦੀਆਂ ਲੈਟਾਂ ਕੋਲੇ ਡੀਜੀਪੀ ਪੰਜਾਬ ਦਾ ਜਿਹੜਾ ਪੁਤਲਾ ਹਕੂਮਤ ਜਿਹੜਾ ਸਾਰੇ ਪਰਿਵਾਰ ਆ ਇੱਥੇ ਪਹੁੰਚਣਗੇ ਪੀੜਤ ਪਰਿਵਾਰ ਤੇ ਜਿਹੜੇ ਵੀ ਪੁਲਿਸ ਤੋਂ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਨੇ ਲੋਕ ਚਾਹੋ ਕਿਸੇ ਵੀ ਥਾਣੇ ਦਾ ਹੋਵੇ ਜ਼ਿਲ੍ਹਾ ਮੋਹਾਲੀ ਦਾ ਹੋਵੇ ਆ ਬਿਨਾਂ ਜ਼ਿਲ੍ਹੇ ਤੋਂ ਉਸ ਦਿਨ ਉਹ ਵੀ ਪਰਿਵਾਰ ਆਪਣੇ ਡਾਕੂਮੈਂਟ ਲੈ ਕੇ ਸਾਰਾ ਰਿਕਾਰਡ ਲੈ ਕੇ ਇੱਥੇ ਪਹੁੰਚਣ ਤਾਕੇ ਕਲਕਲੇ ਦੀ ਬਿਅਕਤੀ ਦੀ ਜਿਹੜੀ ਪ੍ਰੈਸ਼ਰ ਆਈ ਅਸੀਂ মিডিਆ ਰਾਹੀਂ ਸਾਰੀ ਜਿਹੜੀ ਪੁਲਿਸ ਦੀ ਕਾਰਜਕਾਰੀ ਮੁੱਖ ਮੰਤਰੀ ਪੰਜਾਬ ਦੀ ਕਾਰਜਕਾਰੀ ਤੇ ਸਾਰੇ ਜਿਹੜੇ ਫੇਕ ਇਹਨਾਂ ਦੇ ਚੁਟਕਲੇ ਆ ਉਹਨਾਂ ਦਾ ਪਰਦਾ ਫਾਸ਼ ਕਰਨ ਲਈ ਸਾਰੇ ਜਿਹੜੇ ਬੰਦੇ ਇਕ ਬਿਕੋਗੇ ਅੱਛਾ ਤੁਹਾਡੇ ਰਾਹੀਂ ਅਸੀਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਪੋਲੀਟੀਕਲ ਸਿਆਸੀ ਬੰਦੇ ਸਿਆਸੀ ਪਾਰਟੀਆਂ ਨੂੰ ਗੱਲ ਭਾਜਪੀ ਦੀ ਹੋਵੇ ਗੱਲ ਕਾਂਗਰਸ ਦੀ ਹੋਵੇ ਗੱਲ ਕਾਲੀ ਦਲ ਦੀ ਹੋਵੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜੇਕਰ ਕੋਈ ਬੱਚਿਆਂ ਦੇ ਹੱਕ ਜਹਾਂ ਦਾ ਨਾਰਾ ਮਾਰਨ ਵਾਲਾ ਉਹ ਮੇਰਾ ਵੀਰ ਸਾਰੇ 30 ਤਰੀਕ ਨੂੰ ਫੇਰ ਸੱਤ ਦੀਆਂ ਲਾਈਟਾਂ ਕੋਲੇ ਸੋਮਵਾਰ ਨੂੰ 10 ਵਜੇ ਪਹੁੰਚੋ ਤਾਂ ਕਿ ਡੀਜੀਪੀ ਪੰਜਾਬ ਦਾ ਜਿਹੜਾ ਪੁਤਲਾ ਫੋਕ ਸਕੀਏ ਤੇ ਵੱਡੇ ਖਲਾਸੇ ਜਿਹੜੇ ਇਹਨਾਂ ਦੇ ਕਰ ਸਕੀਏ ਜੋ ਕ੍ਰਾਇਮ ਮਰਡਰ ਕਤਲ ਹੋ ਰਹੇ ਨੇ ਤੇ ਕਤਲ ਬਾਹਰ ਘੁੰਮ ਰਹੇ ਨੇ ਤੇ ਪਰਿਵਾਰ ਦਰਦਰ ਦੀਆਂ ਠੋਕਰਾਂ ਖਾ ਰਹੇ ਨੇ ਅਨਸਾਫ਼ ਲਈ ਮਾਵਾ ਆਪਣੇ ਬੱਚਿਆਂ ਨੂੰ ਕਤਲਾਂ ਨੂੰ ਫੜਾਣ ਲਈ ਸੜਕਾਂ ਦੇ ਬੈਠਣਾ ਪੈ ਰਿਹਾ ਬਹੁਤ ਹੀ ਜੜੀ ਹੈ ਮਤਭਾਗੀ ਗੱਲ ਹੈ ਤੇ ਅਸੀਂ ਸਾਰੇ ਵੀਰਾਂ ਨੂੰ ਇਹੀ ਤੁਹਾਡੇ ਰਾਹੀਂ ਬੇਨਤੀ ਕਰਨੇ ਚਾਹੁੰਦੇ ਆਂ ਤੇ ਜੋ ਵੀ ਸਾਡਾ ਸਹਿਯੋਗੀ ਸੱਜਣ ਹੈ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਉਹ ਸਾਰੀਆਂ 30 ਤਰੀਕ ਨੂੰ ਫੇਰ ਸੱਦਦੀਆਂ ਲੇਟਾਂ ਕੋਲੇ ਪਹੁੰਚੋ ਡੀਜੀਪੀ ਪੰਜਾਬ ਦਾ ਪੁੱਤਲਾ ਫੁੱਕਿਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਕਿ ਸਾਡੇ ਦੋ ਮੁੰਡਿਆਂ ਦਾ ਕਤਲ ਹੋਇਆ ਪਿਛਲੀ 13 ਤਰੀਕ ਨੂੰ ਉਸ ਤੋਂ ਬਾਅਦ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਨਾ ਹੀ ਦੋ ਬੰਦੇ ਜਿਹੜੇ ਬਾਹਰ ਕਤਲ ਘੁਮਰੇ ਨੇ ਹਜੇ ਤੱਕ ਫੜ ਹੋਏ ਨੇ ਕਿ دوستੋ ਬਾਅਦ ਅਸੀਂ ਫੇਰ 9 ਤਰੀਕ ਨੂੰ ਧਰਨਾ ਲਗਾਇਆ ਸੀ ਉਸ ਤੇ ਵਿੱਚ ਅਸੀਂ ਡੀ ਏ ਡੀ ਜੀ ਪੀ ਨੇ 3 ਦਿਨ ਦਾ ਟਾਈਮ ਮੰਗਿਆ ਸੀ ਅਸੀਂ ਫਿਰ ਵੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਲੇਕਿਨ 15 ਦਿਨ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਅਗਰ ਇਸ ਤੋਂ ਪਹਿਲਾਂ ਅਗਰ ਕੋਈ ਨਾ ਵੀ ਕਾਰਵਾਈ ਹੁੰਦੀ ਹੈ ਤਾਂ ਅਸੀਂ ਆਉਣ ਵਾਲੀ 30 ਤਰੀਕ ਨੂੰ ਇੱਕ ਰੋਸ ਪ੍ਰਦਰਸ਼ਨ ਕਰਾਂਗੇ ਜੋ 7 ਫੇਸ ਦੀ ਲਾਈਟਾਂ ਤੇ ਹੋਇਆ ਸਾਰੇ ਮੇਰੇ ਵੀਰ ਅਤੇ ਭਰਾਵਾਂ ਨੂੰ ਇਹ ਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦੇਣ ਲਈ ਵੱਦ ਤੋਂ ਵੱਧ ਯੋਗਦਾਨ ਪਾਣ ਤੇ ਸਾਨੂੰ ਇਨਸਾਫ ਦਵਾਇਆ ਜਾਵੇ